THE PUNJAB TALKS channel ਤੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਅਦਬ ਸਹਿਤ ਸਤਿ ਸ੍ਰੀ ਅਕਾਲ। ਇੱਕ ਬੜੇ ਹੀ ਮਹੱਤਵਪੂਰਨ ਵਿਸ਼ੇ ਤੇ ਐਪੀਸੋਡ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋ ਰਿਹਾ ਹਾਂ। ਇਸ ਦਾ ਟਾਈਟਲ ਹੈ ਸਿੱਖ ਪੰਥ ਦੇ ਉਹ ਅਨਮੋਲ ਹੀਰੇ, ਸਿੱਖ ਇਤਿਹਾਸ ਦੇ ਉਹ ਜ਼ਿੰਦਾ ਦਿਲ, ਬਹਾਦਰ, ਸਿਦਕੀ, ਅਣਖੀ ਤੇ ਸੂਰਮੇ ਪਾਤਰ ਜਿਹੜੇ ਬਹੁਤ ਅਹਿਮ ਨੇ ਤੇ ਜਿਨ੍ਹਾਂ ਬਾਰੇ ਆਮ ਸੰਗਤ ਨੂੰ ਬਹੁਤ ਘੱਟ ਜਾਣਕਾਰੀ ਹੈ। ਇਹਨਾਂ ਬਾਰੇ ਹਰ ਸਿੱਖ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਇਹਨਾਂ ਨੇ ਕਿੱਡੀ ਮਹਾਨ ਘਾਲਣਾ ਘਾਲੀ, ਆਪਣੇ ਫਰਜ਼ ਨੂੰ ਨਿਭਾਇਆ ਔਰ ਆਪਣੀਆਂ ਸ਼ਹਾਦਤਾਂ ਦੇ ਕੇ ਇਤਿਹਾਸ ਦੇ ਪੰਨਿਆਂ 'ਤੇ ਹਮੇਸ਼ਾ ਲਈ ਆਪਣਾ ਨਾਂ ਲਿਖਵਾ ਗਏ, ਅਮਰ ਹੋ ਗਏ, ਅਮਰ ਪਦ ਦੀ ਪ੍ਰਾਪਤੀ ਕਰ ਗਏ। ਸਭ ਤੋਂ ਪਹਿਲਾਂ ਆਪਾਂ ਗੱਲ ਸ਼ੁਰੂ ਕਰਦੇ ਹਾਂ ਗੜ੍ਹੀ ਚਮਕੌਰ ਦੀ ਜੰਗ। ਚਮਕੌਰ ਦੀ ਕੱਚੀ ਗੜ੍ਹੀ, ਜ਼ਰਾ ਲੈ ਚਲੋ ਬਿਰਤੀ ਉੱਥੇ। 40 ਸਿੰਘ ਜਿਨ੍ਹਾਂ ਨੂੰ ਕਈ ਦਿਨਾਂ ਤੋਂ ਚੰਗੀ ਤਰ੍ਹਾਂ ਭੋਜਨ ਵੀ ਨਸੀਬ ਨਹੀਂ ਹੋਇਆ ਤੇ ਜਿਨ੍ਹਾਂ ਕੋਲ ਰਵਾਇਤੀ ਹਥਿਆਰ ਨੇ। ਦਸਮ ਪਾਤਸ਼ਾਹ ਪੰਥ ਦੇ ਵਾਲੀ, ਕਲਗੀਆਂ ਵਾਲੇ, ਬਾਜ਼ਾਂ ਵਾਲੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਮਾਂਡ, ਗੁਰੂ ਸਾਹਿਬ ਦੇ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਨਾਲ, ਪੰਜ ਪਿਆਰੇ ਵੀ ਉਹਨਾਂ ਵਿੱਚ ਸ਼ਾਮਲ ਨੇ। ਭਾਈ ਸੰਗਤ ਸਿੰਘ ਜੀ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਗੜ੍ਹੀ ਛੱਡਣ ਵੇਲੇ ਆਪਣੀ ਕਲਗੀ ਦੀ ਦਾਤ ਬਖਸ਼ੀ, ਉਹਨਾਂ ਦੀ ਦਸਤਾਰ 'ਤੇ ਸਜਾਈ, ਕਿਉਂਕਿ ਗੁਰੂ ਸਾਹਿਬ ਦਾ ਹਮ ਸ਼ਕਲ ਸੀ ਭਾਈ ਸੰਗਤ ਸਿੰਘ ਤੇ ਬਚਪਨ ਤੋਂ ਹੀ ਗੁਰੂ ਸਾਹਿਬ ਦੇ ਨਾਲ ਹੀ ਖੇਡਿਆ ਮੱਲਿਆ ਸੀ। ਉਹਨਾਂ ਦੇ ਭਰਾਤਾ ਬਹੁਤ ਲਾਸਾਨੀ ਕੁਰਬਾਨੀ ਵਾਲੇ ਭਾਈ ਜੇਤਾ ਜੀ, ਭਾਈ ਜੀਵਨ ਸਿੰਘ ਜੀ, ਉਹ ਵੀ, ਇਹ ਸਾਰੇ ਕੁੱਲ 43 ਦੀ ਗਿਣਤੀ ਸੀ। ਇੱਕ ਪਾਸੇ 10 ਲੱਖ ਦਾ ਟਿੱਡੀ ਦਲ, ਪਰ ਜਿਸ ਅਜ਼ੀਮ ਤਰੀਕੇ ਨਾਲ ਸਾਹਿਬਜ਼ਾਦਿਆਂ ਨੇ ਤੇ ਹੋਰ ਸਿੰਘਾਂ ਨੇ ਰਣਤੱਤੇ ਵਿੱਚ ਜਾ ਕੇ ਦੁਸ਼ਮਣ ਦੇ ਆਹੂ ਲਾਹੇ ਔਰ ਉਹ ਬਹੁਤੇ ਤਾਂ ਉਹਨਾਂ ਵਿੱਚੋਂ ਮਾਰ ਧਾੜ ਕਰਨ ਵਾਲੇ ਸਨ, ਉਹ ਤਾਂ ਦੌੜ ਗਏ, ਤੇ ਗੁਰੂ ਸਾਹਿਬ ਉੱਥੋਂ ਪੰਥ ਦਾ ਹੁਕਮ ਮੰਨ ਕੇ, ਪੰਜ ਪਿਆਰਿਆਂ ਦਾ ਹੁਕਮਨਾਮਾ ਮੰਨ ਕੇ ਗੜ੍ਹੀ ਨੂੰ ਛੱਡ ਗਏ ਕਿ ਗੁਰੂ ਸਾਹਿਬ ਤੁਸੀਂ ਰਹੋਗੇ ਤੇ ਸਿੱਖ ਵੀ ਹੋਰ ਬਹੁਤ ਪੈਦਾ ਹੋਣਗੇ, ਆਪ ਦਾ ਜਾਣਾ ਬੜਾ ਜ਼ਰੂਰੀ ਹੈ। ਗੁਰੂ ਸਾਹਿਬ ਨੇ ਜੋ ਅਨੰਦਪੁਰ ਸਾਹਿਬ 'ਚ ਉਹਨਾਂ ਨੂੰ ਇੱਕ ਬਚਨ ਦਿੱਤਾ ਸੀ, ਲੋਕਤੰਤਰੀ ਅਧਿਕਾਰ ਦਿੱਤਾ ਸੀ ਕਿ ਤੁਸੀਂ ਗੁਰਮਤਾ ਕਰਕੇ ਮੈਨੂੰ ਹੁਕਮ ਕਰ ਸਕੋਗੇ ਕਿਸੇ ਵੀ ਸੂਰਤ ਵਿੱਚ, ਕਿਸੇ ਵੀ ਸਥਾਨ 'ਤੇ, ਕਿਸੇ ਵੀ ਸਮੇਂ, ਕਿ ਮੈਂ ਹੁਕਮ ਮੰਨਣ ਲਈ ਪਾਬੰਦ ਹੋਵਾਂਗਾ। ਉਹ ਉਹਨਾਂ ਨੇ ਹੁਕਮ ਮੰਨ ਕੇ ਵਿਖਾਇਆ ਤੇ ਉੱਥੋਂ ਨਿਕਲ ਗਏ। ਅੱਗੇ ਦਾ ਇਤਿਹਾਸ ਤੁਸੀਂ ਜਾਣਦੇ ਹੋ। ਹੁਣ ਇੱਥੇ ਜੰਗ ਖਤਮ ਹੋ ਚੁੱਕੀ ਹੈ, ਦੁਸ਼ਮਣ ਫੌਜਾਂ ਭਾਂਜ ਖਾ ਕੇ ਤੇ ਭੱਜ ਚੁੱਕੀਆਂ ਨੇ, ਮੈਦਾਨ ਵਿੱਚ ਲਾਸ਼ਾਂ ਹੀ ਲਾਸ਼ਾਂ ਪਈਆਂ ਨੇ। ਐਸੀ ਕਾਲੀ ਬੋਲੀ ਅੰਨ੍ਹੀ ਰਾਤ ਵਿੱਚ ਇਹ ਕੌਣ ਹੈ, ਇਹ ਪਰਛਾਵਾਂ ਜਿਹਾ ਕਿਹੜਾ ਹੈ ਜਿਹੜਾ ਇੱਧਰ ਉੱਧਰ ਘੁੰਮਦਾ ਨਜ਼ਰ ਆ ਰਿਹਾ? ਇਹ ਹੈ ਜੀ ਬੀਬੀ ਹਰਸ਼ਰਨ ਕੌਰ। ਬੀਬੀ ਹਰਸ਼ਰਨ ਕੌਰ ਗੁਰੂ ਘਰ ਦੀ ਅਨੰਨ ਸ਼ਰਧਾਲੂ, ਪੂਰਨ ਗੁਰਸਿੱਖ, ਅੰਮ੍ਰਿਤਧਾਰੀ ਬੀਬੀ, ਭਰ ਜਵਾਨੀ ਦੀ ਅਵਸਥਾ ਵਿੱਚ ਉਹ ਕਰ ਕੀ ਰਹੀ ਹੈ? ਉਹਦੇ ਅੰਦਰ ਭਾਵਨਾ ਹੈ ਕਿ ਮੈਂ ਗੁਰੂ ਸਾਹਿਬ ਜੀ ਦੇ ਵੱਡੇ ਲਾਲਾਂ ਤੇ ਹੋਰ ਸਿੰਘਾਂ ਨੂੰ ਇਕੱਤਰ ਕਰਕੇ ਦੇਹਾਂ ਨੂੰ ਉਹਨਾਂ ਦਾ ਘੱਟੋ ਘੱਟ ਸੰਸਕਾਰ ਤਾਂ ਕਰ ਸਕਾਂ, ਜਿਹੜਾ ਕਿ ਗੁਰੂ ਸਾਹਿਬ ਹਾਲਾਤ ਦੇ ਮੁਤਾਬਕ ਇੱਥੋਂ ਜਦੋਂ ਚਾਲੇ ਪਾ ਗਏ ਤੇ ਉਹ ਨਹੀਂ ਕਰ ਸਕੇ ਜਾਂ ਹਾਲਾਤ ਐਸੇ ਬਣੇ। ਤੇ ਜਿੰਨੀਆਂ ਵੀ ਦੇਹਾਂ ਮਿਲੀਆਂ ਇਕੱਤਰ ਕੀਤੀਆਂ ਤੇ ਬੀਬੀ ਹਰਸ਼ਰਨ ਕੌਰ ਨੇ ਲੱਕੜਾਂ ਵਗੈਰਾ ਇਕੱਠੀਆਂ ਕਰਕੇ ਜੋ ਵੀ ਸਾਧਨ ਬਣਿਆ, ਕੁਝ ਦੇਹਾਂ ਦਾ ਸੰਸਕਾਰ ਕੀਤਾ। ਤੇ ਇੰਨੇ ਨੂੰ ਜੋ ਟਿੱਡੀ ਦਲ ਦੇ, ਵੈਰੀ ਦਲ ਦੇ ਕੁਝ ਬੰਦੇ ਸਨ, ਇੱਧਰ ਉੱਧਰ ਸਾਰੀ ਫੌਜ ਤਾਂ ਭੱਜੀ ਨਹੀਂ ਸੀ, ਉਹਨਾਂ ਦੀ ਨਿਗਾਹ ਪੈ ਗਈ ਬੀਬੀ। ਉਹਨਾਂ ਨੇ ਗੁੱਸੇ ਵਿੱਚ ਆਣ ਕੇ ਉਹ ਜਿਹੜੀ ਅਗਨੀ ਸੀ ਜਿੱਥੇ ਸੰਸਕਾਰ ਹੋ ਰਿਹਾ ਸੀ, ਬੀਬੀ ਨੂੰ ਜ਼ਬਰਦਸਤੀ ਚੁੱਕ ਕੇ ਉਸ ਅੱਗ ਦੇ ਵਿੱਚ ਸਿੱਟ ਦਿੱਤਾ, ਲਾਟਾਂ ਦੇ ਵਿੱਚ ਸਿੱਟ ਦਿੱਤਾ ਕਿ ਬੀਬੀ ਜਿਹੜੀ ਸੀ ਉਹ ਜ਼ਿੰਦਾ ਸ਼ਹੀਦ ਜਿਵੇਂ, ਉਹ ਵੀ ਸ਼ਹੀਦੀ ਦਾ ਜਾਮ ਪ੍ਰਾਪਤ ਕਰ ਗਈ, ਅਮਰ ਹੋ ਗਈ। ਇਦੋਂ ਵੱਡੀ ਮਿਸਾਲ ਬਹਾਦਰੀ ਦੀ ਕੀ ਹੋ ਸਕਦੀ ਹੈ ਕਿ ਉਹਨੂੰ ਪਤਾ ਸੀ ਕਿ ਜੇ ਮੈਂ ਹੱਥ ਆ ਗਈ ਤੇ ਮੈਂ ਬਚਣਾ ਨਹੀਂ, ਪਰ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ ਦੇ ਮਹਾਂਵਾਕ ਅਨੁਸਾਰ ਬੀਬੀ ਹਰਸ਼ਰਨ ਕੌਰ ਨੇ ਮਹਾਨ ਤੇ ਅਜ਼ੀਮ ਕੁਰਬਾਨੀ ਦੇ ਕੇ ਜਿੰਨੀਆਂ ਵੀ ਦੇਹਾਂ ਦਾ ਸੰਸਕਾਰ ਉਹ ਕਰ ਸਕੀ, ਉਹਨੇ ਚਮਕੌਰ ਦੀ ਗੜ੍ਹੀ ਦੇ ਬਾਹਰ ਉਹ ਕੀਤਾ ਤੇ ਅਮਰ ਪਾਤਰ ਬਣ ਗਈ ਸਿੱਖ ਇਤਿਹਾਸ ਦੀ। ਸਾਡੀ ਸ਼ਰਧਾ ਦੀ ਪਾਤਰ ਹੈ, ਸਾਡਾ ਸੀਸ ਝੁਕਦਾ ਹੈ। ਉਸ ਤੋਂ ਬਾਅਦ ਆ ਜਾਓ ਜੀ ਦੂਸਰਾ ਪਾਤਰ ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਂ, ਸਿੱਖ ਪੰਥ ਹਮੇਸ਼ਾ ਉਸ ਦਾ ਰਿਣੀ ਰਹੇਗਾ। ਜਦੋਂ ਸਾਰੀਆਂ ਗਵਾਹੀਆਂ ਵਜ਼ੀਰ ਖਾਂ ਸੂਬਾ ਸਰਹੰਦ ਦੀ ਕਚਹਿਰੀ ਲੱਗਦੀ ਸੀ ਕਿ ਸਾਹਿਬਜ਼ਾਦਿਆਂ ਦਾ ਕੇਸ ਇੱਕ ਕਿਸਮ ਦਾ ਜਿਹੜਾ ਉਹਨੇ ਬਣਾਇਆ ਹੋਇਆ ਸੀ ਕਿ ਉਹ ਧਰਮ ਪਰਿਵਰਤਨ ਲਈ ਦਬਾਅ ਪਾ ਰਿਹਾ ਸੀ ਕਿ ਸਾਹਿਬਜ਼ਾਦੇ ਅਡੋਲ ਸਨ, ਦ੍ਰਿੜ ਸਨ ਆਪਣੇ ਸੰਕਲਪ 'ਤੇ। ਉੱਥੇ ਸਾਰੀ ਸਭਾ ਵਿੱਚ ਸਾਰੇ ਬੇਦੀਨ ਲੋਕ ਬੈਠੇ ਸਨ। ਕਹਿਣ ਨੂੰ ਤਾਂ ਦੀਨ ਵਾਲੇ ਸਨ, ਪਰ ਦੀਨ ਧਰਮ 'ਤੇ ਚੱਲਣ ਵਾਲੇ ਨਹੀਂ ਸਨ, ਜ਼ਾਲਮ ਸਨ। ਉੱਥੇ ਫਿਰ ਝੰਜੋੜਿਆ ਸ਼ੇਰ ਮੁਹੰਮਦ ਖਾਂ ਮਲੇਰਕੋਟਲੇ ਦਾ ਜੋ ਨਵਾਬ ਸੀ, ਹਾਲਾਂਕਿ ਉਹਦਾ ਭਰਾ ਗੁਰੂ ਸਾਹਿਬ ਦੇ ਤੀਰ ਨਾਲ ਚਮਕੌਰ ਦੀ ਜੰਗ ਵਿੱਚ ਚੱਲ ਵਸਿਆ ਸੀ, ਫਿਰ ਵੀ ਉਹ ਇਹ ਮੰਨਦਾ ਸੀ ਕਿ ਲੜਾਈ ਜੇ ਸਾਡੀ ਹੈ ਤਾਂ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਹੈ, ਉਹਨਾਂ ਦੇ ਸ਼ੀਰਖੋਰ ਬੱਚਿਆਂ ਦਾ ਕੀ ਕਸੂਰ ਹੈ, ਬਾਲਾਂ ਦਾ ਕੀ ਕਸੂਰ ਹੈ, ਸਾਹਿਬਜ਼ਾਦਿਆਂ ਦਾ ਕੀ ਕਸੂਰ ਹੈ। ਉਹਨੇ ਹਾਅ ਦਾ ਨਾਅਰਾ ਮਾਰਿਆ, ਪ੍ਰੋਟੈਸਟ ਕੀਤਾ, ਵਾਕ ਆਊਟ ਕਰ ਗਿਆ। ਜਦੋਂ ਉਹਦੀ ਗੱਲ ਨਹੀਂ ਮੰਨੀ ਗਈ, ਉਹਨੇ ਕਿਹਾ ਤੁਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਲੜੋ, ਤੁਹਾਡੀ ਲੜਾਈ ਉਹਨਾਂ ਨਾਲ ਹੈ, ਇਹਨਾਂ ਸ਼ੀਰਖੋਰ ਬੱਚਿਆਂ ਦਾ, ਦੁੱਧ ਪੀਂਦੇ ਬੱਚਿਆਂ ਦਾ ਕੀ ਕਸੂਰ ਹੈ, ਮਾਤਾ ਜੀ ਦਾ ਕੀ ਕਸੂਰ ਹੈ। ਸਿੱਖ ਕੌਮ ਹਮੇਸ਼ਾ ਨਵਾਬ ਸ਼ੇਰ ਮੁਹੰਮਦ ਖਾਂ ਮਲੇਰਕੋਟਲਾ ਦੀ ਰਿਣੀ ਰਹੇਗੀ। ਔਰ ਇਸੇ ਕਰਕੇ 1947 ਦੀ ਜਦੋਂ ਦੇਸ਼ ਦੀ ਵੰਡ ਹੋਈ ਹੈ, ਵੱਢ ਟੁੱਕ ਹੋਈ ਹੈ, ਤੇ ਮਲੇਰਕੋਟਲਾ ਦੀ ਰਿਆਸਤ ਨੂੰ ਪੰਥ ਨੇ ਬਿਲਕੁਲ ਮਹਿਫੂਜ਼ ਰੱਖਿਆ ਔਰ ਅੱਜ ਵੀ ਉੱਥੇ ਮੁਸਲਮਾਨ ਭਰਾਵਾਂ ਦੀ ਬਹੁ ਗਿਣਤੀ ਹੈ। ਉੱਥੋਂ ਜਿਹੜਾ ਵੀ MLA ਜਾਂ ਵਿਧਾਇਕ ਜਿੱਤਦਾ ਹੈ, ਉਹ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਹੈ, ਚਾਹੇ ਉਹ ਕਿਸੇ ਪਾਰਟੀ ਦਾ ਹੋਵੇ। ਆਖਰੀ ਬੇਗਮ ਜਿਹੜੀ ਸੀ ਉਸ ਪਰਿਵਾਰ ਦੀ ਆਖਰੀ ਨਿਸ਼ਾਨੀ, ਉਹ ਪਿੱਛੇ ਜਿਹੇ ਤਕਰੀਬਨ 100 ਸਾਲ ਦੇ ਕਰੀਬ ਉਮਰ ਭੋਗ ਕੇ ਉਹ ਬ੍ਰਹਮਲੀਨ ਹੋ ਗਈ। ਉਹਨੇ ਗੁਰੂ ਕੀਆਂ ਨਿਸ਼ਾਨੀਆਂ ਵੀ ਸਾਂਭ ਕੇ ਰੱਖੀਆਂ ਹੋਈਆਂ ਸਨ। ਸੋ ਸਿੱਖ ਪੰਥ ਨੂੰ ਚਾਹੀਦਾ ਕਿ ਉਹਦੀ ਹਵੇਲੀ ਨੂੰ ਸੰਭਾਲਣ। ਇਹ ਦੂਸਰਾ ਮੁੱਖ ਪਾਤਰ ਹੈ। ਤੀਸਰਾ ਹੁਣ ਆ ਜਾਓ ਮੁੱਖ ਪਾਤਰ ਇਸਤਰੀ ਰੂਪ ਵਿੱਚ। ਪਹਿਲਾਂ ਉਹਨਾਂ ਦੇ ਪਿਤਾ ਦਾ ਨਾਂ ਲੈਂਦੇ ਹਾਂ। ਜਦੋਂ chandigarh ਵੱਲ ਨੂੰ ਜਾਈਏ ਰੋਪੜ ਤੋਂ ਅੱਗੇ, ਕਿ ਸਤਲੁਜ ਦੇ ਕੰਢੇ ਦੇ ਉੱਤੇ ਇੱਕ ਉੱਚੀ ਥੇੜੀ ਦੇ ਉੱਤੇ ਗੁਰਦੁਆਰਾ ਹੈ। ਉਸ ਪਾਤਰ ਦਾ ਨਾਂ ਹੈ ਪਠਾਨ ਨਿਹੰਗ ਖਾਂ, ਮੁਸਲਮਾਨ, ਕੱਟੜ ਮੁਸਲਮਾਨ।
ਪਰ ਉਹਦੀ ਜਿਹੜੀ ਬੇਟੀ ਹੈ, ਉਹਦੀ ਧੀ ਹੈ, ਧੀ ਰਾਣੀ, ਉਹ ਗੁਰੂ ਘਰ ਦੀ ਅਨੰਨ ਸ਼ਰਧਾਲੂ ਹੈ, ਸੇਵਕ ਹੈ ਤੇ ਨਿਹੰਗ ਖਾਂ ਵੀ ਗੁਰੂ ਘਰ ਦਾ ਸ਼ਰਧਾਲੂ ਹੈ। ਦੇਖੋ, ਦੀਨ ਇਮਾਨ ਵਾਲੇ ਜਿਹੜੇ ਲੋਕ ਨੇ ਉਹ ਸੱਚ ਦਾ ਸਾਥ ਦਿੰਦੇ ਨੇ, ਆਪਣੇ ਧਰਮ ਦੀ ਪਰਪੱਕ ਰਹਿੰਦੇ ਨੇ, ਪਰ ਇਨਸਾਨੀ ਕਦਰਾਂ ਕੀਮਤਾਂ ਦੇ ਉੱਤੇ ਪਹਿਰਾ ਦਿੰਦੇ ਨੇ ਤੇ ਜੇ ਲੋੜ ਪਵੇ ਤੇ ਉਹ ਹਰ ਸੰਭਵ ਮਦਦ ਕਰਨ ਦੀ ਵੀ ਕੋਸ਼ਿਸ਼ ਕਰਦੇ ਆ। ਭਾਈ ਬਚਿੱਤਰ ਸਿੰਘ ਜੀ, ਜਿਨ੍ਹਾਂ ਨੇ ਨਾਗਣੀ ਨਾਲ ਅਨੰਦਪੁਰ ਸਾਹਿਬ ਦੀ ਘੇਰਾਬੰਦੀ ਦੇ ਦੌਰਾਨ ਪਹਾੜੀ ਰਾਜਿਆਂ ਵੱਲੋਂ ਸ਼ਰਾਬ ਪਿਲਾ ਕੇ ਛੱਡੇ ਗਏ ਮਸਤ ਹਾਥੀ ਦਾ ਮੱਥਾ ਚੀਰ ਕੇ ਉਹਨੂੰ ਭਾਜੜਾਂ ਪਾ ਦਿੱਤੀਆਂ ਸੀ ਤੇ ਫੌਜਾਂ ਵਿੱਚ ਹਲਚਲ ਮਚ ਗਈ ਤੇ ਦੌੜ ਗਏ ਸਨ ਪਹਾੜੀ ਰਾਜੇ ਡਰਦੇ ਕਿ ਗੁਰੂ ਸਾਹਿਬ ਕੋਲ ਇਹੋ ਜਿਹੇ ਸ਼ੇਰ। ਭਾਈ ਬਚਿੱਤਰ ਸਿੰਘ ਮਧਰੇ ਜਿਹੇ ਕੱਦ ਦਾ ਸਿੱਖ ਸੀ, ਕਹਿੰਦਾ ਗੁਰੂ ਸਾਹਿਬ ਜੇ ਆਪ ਕਿਰਪਾ ਕਰੋ ਤਾਂ ਇੱਕ ਹਾਥੀ ਕੀ, ਮੈਂ ਤਾਂ ਕਈ ਹਾਥੀਆਂ ਨੂੰ ਇਸ ਤਰ੍ਹਾਂ ਮਾਰ ਮੁਕਾਵਾਂਗਾ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਨਾਗਣੀ ਬਰਛਾ ਬਖਸ਼ਿਆ ਤੇ ਉਹ ਭਾਈ ਬਚਿੱਤਰ ਸਿੰਘ ਸ਼ਹੀਦ ਉੱਥੇ ਹੁੰਦੇ ਨੇ, ਪਰ ਉਹਨਾਂ ਦੇ ਜ਼ਖਮ ਬਹੁਤ ਹੋ ਗਏ ਸਨ। ਲੜਾਈ ਵਿੱਚ ਵੀ ਉਹ ਸਾਥ ਦਿੰਦੇ ਰਹੇ ਨਾ ਸਰਸਾ ਤੋਂ। ਫਿਰ ਉਹ ਉਹਨਾਂ ਨੂੰ ਪਹੁੰਚਾ ਦਿੱਤਾ ਗਿਆ ਇੱਥੇ ਕੋਟਲਾ ਨਿਹੰਗ ਖਾਂ ਦਾ ਜੋ ਪਿੰਡ ਹੈ ਉੱਥੇ। ਉੱਥੇ ਉਹਨਾਂ ਦਾ ਫਿਰ ਇਲਾਜ ਹੋਇਆ, ਉਹਨਾਂ ਨੇ ਲੁਕੋ ਲਿਆ ਉਹਨਾਂ ਨੂੰ। ਮੁਗਲ ਫੌਜਾਂ ਹਰ ਹਰ ਕਰਦੀਆਂ ਟੋਲਦੀਆਂ ਫਿਰਦੀਆਂ ਸਨ ਸਿੱਖਾਂ ਨੂੰ ਕਿ ਕਿਤੇ ਗੁਰੂ ਸਾਹਿਬ ਮਿਲਣ। ਉਹਨਾਂ ਤਾਂ ਗੁਰੂ ਸਾਹਿਬ ਦੀ ਤਲਾਸ਼ ਸੀ। ਕਿਸੇ ਨੇ ਕਿਹਾ ਵੀ ਉੱਥੇ ਸ਼ਾਇਦ ਗੁਰੂ ਸਾਹਿਬ ਲੁਕੇ ਹੋਏ ਨੇ, ਉੱਥੇ ਉਹਨਾਂ ਨੂੰ ਕਿਸੇ ਨੇ ਲੁਕਾ ਕੇ ਰੱਖਿਆ ਹੋਇਆ। ਉੱਥੇ ਤਲਾਸ਼ ਕਰਦੇ ਕਰਦੇ ਆ ਗਏ ਪੈਰ ਦੱਬਦੇ ਦੱਬਦੇ ਕਿ ਅੰਦਰ ਉਹ ਉਹਨਾਂ ਦੀ ਜਿਹੜੀ ਬੇਟੀ ਸੀ ਨਿਹੰਗ ਖਾਂ ਦੀ ਪਠਾਣ ਦੀ, ਉਹ ਸੇਵਾ ਕਰਦੀ ਸੀ ਸਿੰਘ ਦੀ, ਕਿਉਂਕਿ ਗੁਰੂ ਘਰ ਪ੍ਰਤੀ ਉਹਦੇ ਮਨ ਵਿੱਚ ਸ਼ਰਧਾ ਬਹੁਤ ਸੀ ਪਹਿਲਾਂ ਤੋਂ ਹੀ ਕਿ ਉਹ ਗੁਰੂ ਰੂਪ ਜਾਣ ਕੇ ਸੇਵਾ ਕਰਦੀ ਸੀ ਕਿ ਗੁਰੂ ਦਾ ਸਿੱਖ ਗੁਰੂ ਦੀ ਮੂਰਤੀ ਹੈ। ਗੁਰੂ ਸਾਹਿਬ ਨੇ ਜਦ ਕਿਹਾ ਖਾਲਸਾ ਮੇਰੇ ਰੂਪ ਹੈ ਖਾਸ, ਖਾਲਸੇ ਮੇ ਹੋ ਕਰੋ ਨਿਵਾਸ, ਤੇ ਉਹ ਜ਼ਖਮਾਂ 'ਤੇ ਮਰ੍ਹਮ ਪੱਟੀ ਕਰਦੀ, ਪ੍ਰਸ਼ਾਦਾ ਛਕਾਉਂਦੀ, ਆਪਣੇ ਹੱਥ ਨਾਲ ਸੇਵਾ ਕਰਦੀ ਤੇ ਆਪਣੇ ਆਪ ਨੂੰ ਵਡਭਾਗਾ ਸਮਝਦੀ। ਤੇ ਜਦੋਂ ਉਹ ਆ ਗਏ ਮੁਗਲ ਸਿਪਾਹੀ ਤੇ ਉਹਨਾਂ ਦਾ ਕੋਈ ਅਹਿਲਕਾਰ ਹੋਰ, ਉਹਨਾਂ ਨੇ ਦਰਵਾਜ਼ਾ ਖੜਕਾਇਆ ਕਿ ਤਲਾਸ਼ੀ ਲੈਣੀ ਹੈ, ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਤੁਸੀਂ ਲੁਕਾਇਆ ਹੋਇਆ। ਉਹ ਕਹਿੰਦੇ ਨਹੀਂ ਇੱਥੇ, ਉਹ ਕਹਿੰਦੇ ਸਾਰੇ ਘਰ ਦੀ ਤਲਾਸ਼ੀ ਲਈ, ਕਿਤੇ ਨਹੀਂ ਮਿਲੇ। ਜਿਸ ਕਮਰੇ ਵਿੱਚ ਸਨ ਉਹ ਉਹਨਾਂ ਨੂੰ ਸ਼ੱਕ ਸੀ ਕਿ ਇੱਥੇ ਹੈ, ਤੇ ਸੀਗੇ ਵੀ ਉੱਥੇ ਹੀ। ਭਾਈ ਬਚਿੱਤਰ ਸਿੰਘ ਜ਼ਖਮੀ ਹਾਲਤ ਵਿੱਚ ਤੇ ਬੀਬੀ ਮੁਮਤਾਜ਼ ਗੁਰੂ ਘਰ ਦੀ ਸ਼ਰਧਾਲੂ। ਉਹਨਾਂ ਨੇ ਕਿਹਾ ਜੀ ਵੀ ਇੱਥੇ ਇਸ ਕਮਰੇ ਦੀ ਤਲਾਸ਼ੀ ਤੁਸੀਂ ਨਹੀਂ ਲੈ ਸਕਦੇ, ਮੈਂ ਤੁਹਾਨੂੰ ਬਿਲਕੁਲ ਤਲਾਸ਼ੀ ਨਹੀਂ ਲੈਣ ਦਿਆਂਗਾ, ਕਿਉਂਕਿ ਦੀਨ ਇਮਾਨ ਕਹਿੰਦਾ ਕਿ ਕੁਝ ਕਦਰਾਂ ਕੀਮਤਾਂ ਨੇ ਜਿਹਨਾਂ ਦੀ ਪਾਲਣਾ ਕੀਤੀ ਜਾਣੀ ਚਾਹੀਦੀ। ਇੱਥੇ ਮੇਰਾ ਦਾਮਾਦ ਯਾਨੀ ਮੇਰਾ ਧੀ ਜਵਾਈ ਉਹ ਹੈ ਤੇ ਮੇਰੀ ਧੀ ਹੈ ਅੰਦਰ, ਮੈਂ ਇਹਦੀ ਤਲਾਸ਼ੀ ਨਹੀਂ ਲੈਣ ਦੇਣੀ। ਤੇ ਲਿਹਾਜ਼ਾ ਉਹ ਉੱਥੋਂ ਮੁੜ ਗਏ ਵਾਪਸ। ਇਸ ਤਰ੍ਹਾਂ ਉੱਥੇ ਹੀ ਫਿਰ ਭਾਈ ਬਚਿੱਤਰ ਸਿੰਘ ਜੀ ਜਿਹੜਾ ਸੀ ਉਹ ਸਰੀਰ ਤਿਆਗਦੇ ਨੇ ਕਿ ਬੀਬੀ ਮੁਮਤਾਜ਼ ਏਡੀ ਵੱਡੀ ਸ਼ਰਧਾਲੂ 100 ਸਾਲ ਤੋਂ ਵੱਧ ਉਮਰ ਭੋਗ ਕੇ ਮਰੀ, ਉਹਦਾ ਰਿਸ਼ਤਾ ਵੀ ਹੋ ਚੁੱਕਾ ਸੀ, ਉਹਦਾ ਘਰ ਦੇ ਵਿਆਹ ਕਰਨਾ ਚਾਹੁੰਦੇ ਸਨ। ਹਰ ਮਾਂ ਬਾਪ ਦੀ ਇੱਛਾ ਹੁੰਦੀ ਹੈ ਕਿ ਬੇਟੀ ਦਾ ਵਿਆਹ ਕਰਕੇ ਹੱਥ ਪੀਲੇ ਕਰਕੇ ਫਿਰ ਸੰਸਾਰ ਤੋਂ ਰੁਖਸਤ ਹੋਈਏ, ਪਰ ਉਹਨੇ ਕਿਹਾ ਮੈਂ ਗੁਰੂ ਕੇ ਸਿੱਖ ਨੂੰ ਤੁਸੀਂ ਇਹ ਕਿਹਾ ਸੀ ਕਿ ਮੇਰੀ ਧੀ ਅਤੇ ਮੇਰਾ ਜਵਾਈ ਅੰਦਰ ਨੇ, ਮੈਂ ਆਤਮਿਕ ਤੌਰ 'ਤੇ ਇਹਨਾਂ ਨੂੰ ਆਪਣਾ ਪਤੀ ਮੰਨ ਚੁੱਕੀ ਹਾਂ, ਇਸ ਕਰਕੇ ਮੇਰਾ ਵਿਆਹ ਹੋਰ ਕਰਾਉਣ ਦਾ, ਨਿਕਾਹ ਕਰਾਉਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਅਤੇ ਲਿਹਾਜ਼ਾ 100 ਸਾਲ ਤੋਂ ਉੱਪਰ ਕਹਿੰਦੇ ਨੇ 110-15 ਸਾਲ ਦੀ ਉਮਰ ਭੋਗ ਕੇ ਮੁਮਤਾਜ਼ ਬੀਬੀ ਜਿਹੜੀ ਸੀ ਉਹ ਰੱਬੁਲ ਆਲਮੀਨ ਦੇ ਚਰਨਾਂ ਵਿੱਚ ਲੀਨ ਹੋ ਗਈ ਔਰ ਹਮੇਸ਼ਾ ਲਈ ਉਹਦਾ ਨਾਂ ਸਿੱਖ ਇਤਿਹਾਸ ਦੇ ਪੰਨਿਆਂ 'ਤੇ ਅਮਰ ਹੋ ਗਿਆ। ਉੱਥੇ ਬਹੁਤ ਸ਼ਾਨਦਾਰ ਆਲੀਸ਼ਾਨ ਗੁਰਦੁਆਰਾ ਬਣਿਆ ਹੋਇਆ, ਨਿਹੰਗ ਸਿੰਘ ਉਹਦੀ ਸੰਭਾਲ ਕਰਦੇ ਨੇ, ਪ੍ਰਬੰਧ ਉੱਥੇ ਅੱਠੋਂ ਪਹਿਰ ਲੰਗਰ ਚੱਲਦਾ, ਜੋੜ ਮੇਲਾ ਸਾਲਾਨਾ ਲੱਗਦਾ। ਬੀਬੀ ਦਾ ਨਾਂ ਬੀਬੀ ਮੁਮਤਾਜ਼ ਦਾ ਔਰ ਉਹਦੇ ਪਿਤਾ ਜੀ ਸਤਿਕਾਰਯੋਗ ਪਠਾਣ ਨਿਹੰਗ ਖਾਂ ਕੋਟਲਾ ਨਿਵਾਸੀ, ਇਹ ਸਦਾ ਲਈ ਇਤਿਹਾਸ ਦੇ ਅਮਰ ਪਾਤਰ ਬਣ ਗਏ। ਇਸ ਤੋਂ ਬਾਅਦ ਇੱਕ ਅਗਲਾ ਪਾਤਰ ਜਿਹਦਾ ਜ਼ਿਕਰ ਹੋ ਚੁੱਕਾ ਹੈ, ਪਰ ਅੱਜ ਮੈਨੂੰ ਕੁਝ ਹੋਰ ਵਡਮੁੱਲੀ ਜਾਣਕਾਰੀ ਮਿਲੀ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਦੀਵਾਨ ਟੋਡਰਮੱਲ। ਜਿਵੇਂ ਤੁਸੀਂ ਪਹਿਲੇ ਐਪੀਸੋਡ ਵਿੱਚ ਸੁਣ ਚੁੱਕੇ ਹੋ ਮੇਰੇ ਕੋਲੋਂ ਕਿ ਤੁਸੀਂ ਪਹਿਲਾਂ ਵੀ ਸ਼ਾਇਦ ਜਾਣਦੇ ਹੋ ਕਿ ਦੀਵਾਨ ਟੋਡਰਮੱਲ ਨੇ ਸਾਹਿਬਜ਼ਾਦਿਆਂ ਦੀਆਂ, ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੋਂ ਉਪਰੰਤ ਬਾਬਾ ਸਤਿਕਾਰਯੋਗ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀਆਂ ਦੇਹਾਂ ਦਾ ਅਤੇ ਮਾਤ ਗੁਜਰੀ ਜੀ ਦੀ ਪਾਵਨ ਦੇਹ ਦਾ ਪੂਰੀ ਗੁਰਮਰਿਆਦਾ ਅਨੁਸਾਰ ਮੋਤੀ ਰਾਮ ਮਹਿਰਾ ਸੇਵਕ ਨੂੰ ਲੈ ਕੇ ਇਸ਼ਨਾਨ ਕਰਵਾਉਣ ਤੋਂ ਉਪਰੰਤ ਸੰਸਕਾਰ ਕੀਤਾ ਸੀ ਔਰ ਉਹ ਥਾਂ ਬਹੁਤ ਭਾਰੀ ਕੀਮਤ ਤਾਰ ਕੇ ਸੋਨੇ ਦੀਆਂ ਮੋਹਰਾਂ ਦੇ ਕੇ ਮੁੱਲ ਲਈ ਸੀ, ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਹੈ। ਇਹਦੇ ਪਿਛੋਕੜ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਦੱਸਣਾ ਚਾਹੁੰਦਾ। ਇਹ ਪਹਿਲਾਂ ਬਹੁਤ ਗਰੀਬ ਪਰਿਵਾਰ ਚੋਂ ਸੀ। ਇਹ ਜਦੋਂ ਗੁਰੂ ਰਾਮਦਾਸ ਦੀ ਗੁਰਗੱਦੀ 'ਤੇ ਸੁਭਾਇਮਾਨ ਸਨ, ਇਹ ਖੱਤਰੀ ਪਰਿਵਾਰ ਚੋਂ ਸਨ। ਇਹਨਾਂ ਦਾ ਗੋਤ ਸੀ ਕਪੂਰ ਅਤੇ ਇਹਨਾਂ ਦਾ ਪਿਤਾ, ਇਹ ਮਾਲਵੇ ਦੇ ਰਹਿਣ ਵਾਲੇ ਸਨ, ਪਟਿਆਲਾ ਜ਼ਿਲ੍ਹੇ ਦੇ ਗਾਲਬਨ। ਇਹਨਾਂ ਦਾ ਪਿਤਾ ਗੁਰੂ ਘਰ ਦਾ ਬੜਾ ਸ਼ਰਧਾਲੂ ਸੀ ਅਤੇ ਨਿਤਨੇਮ ਵੀ ਕਰਦਾ ਸੀ, ਬਾਣੀ ਪੜ੍ਹਦਾ ਸੀ। ਇੱਕ ਦਿਨ amritsar ਸਾਹਿਬ ਗੁਰੂ ਰਾਮਦਾਸ ਜੀ ਮਹਾਰਾਜ ਗੁਰਗੱਦੀ 'ਤੇ ਸੁਭਾਇਮਾਨ ਸਨ, ਉਹਨਾਂ ਦੇ ਦਰਸ਼ਨ ਕਰਨ ਗਿਆ। ਉੱਥੇ ਜਾ ਕੇ ਜਦੋਂ ਸਾਰੀ ਸੰਗਤ ਚਲੇ ਗਈ ਅਤੇ ਕਹਿੰਦਾ, ਗੁਰੂ ਸਾਹਿਬ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ। ਗੁਰੂ ਸਾਹਿਬ ਨੇ ਕਿਹਾ, ਦੱਸੋ ਗੁਰਸਿੱਖੋ। ਕਹਿਣ ਲੱਗੇ, ਜੀ ਮੇਰੀ ਬੇਨਤੀ ਹੈ ਹੱਥ ਜੋੜ ਕੇ ਕਿ ਮੇਰੇ ਘਰ, ਦਾਸ ਦੇ ਘਰ ਆਪ ਜੀ ਪ੍ਰਸ਼ਾਦਾ ਛਕਣ ਆਵੋ।
ਗੁਰੂ ਸਾਹਿਬ ਨੇ ਕਿਹਾ, ਅੱਛਾ, ਜੇ ਤੁਹਾਡੀ ਇੱਛਾ ਅਸੀਂ ਆਵਾਂਗੇ। ਤੇ ਘਰੋਂ ਗਰੀਬ ਬਹੁਤ ਸੀ, ਘਰ 'ਚ ਗਰੀਬੀ ਬਹੁਤ ਸੀ, ਮੁਫਲਿਸੀ ਬੜੀ ਸੀ, ਆਈ ਚਲਾਈ ਸੀ। ਤੇ ਪੁੱਛ ਬੈਠਾ, ਕਹਿੰਦਾ ਗੁਰੂ ਸਾਹਿਬ ਜੀ ਧੰਨ ਭਾਗ, ਆਪ ਜੀ ਨੇ ਮੇਰੀ ਬੇਨਤੀ ਪ੍ਰਵਾਨ ਕੀਤੀ, ਆਪ ਜੀ ਦੇ ਨਾਲ ਇਹ ਦੱਸੋ ਕਿ ਕਿੰਨੀ ਕੁ ਸੰਗਤ ਹੋਰ ਆਵੇਗੀ। ਕਿ ਗੁਰੂ ਸਾਹਿਬ ਨੇ ਸਹਿਜ ਸੁਭਾਅ ਆਖਿਆ। ਗੁਰੂ ਸਾਹਿਬ ਦਾ ਇਹ ਵੀ ਇੱਕ ਕੌਤਕ ਸੀ। ਗੁਰੂ ਸਾਹਿਬ ਕਹਿੰਦੇ 30-40 ਸਿੱਖ ਤਾਂ, 40 ਦੇ ਕਰੀਬ ਸਿੱਖ ਤਾਂ ਮੇਰੇ ਨਾਲ ਸੰਗਤੀ ਰੂਪ ਵਿੱਚ ਹੋਣਗੇ। ਤੇ ਉਹ ਫਿਰ ਕਹਿਣ ਲੱਗਾ, ਸੱਚੇ ਪਾਤਸ਼ਾਹ ਮੈਂ ਤਾਂ ਗਰੀਬ ਬਹੁਤ ਹਾਂ, ਮੇਰੇ ਤਾਂ ਦੋ ਡੰਗ ਦੀ ਰੋਟੀ ਨਹੀਂ ਚੱਲਦੀ, ਮੈਂ ਤਾਂ ਕਿਹਾ ਸੀ ਆਪ ਜੀ ਆਓਗੇ ਇੰਨਾ ਕੁ ਤਾਂ ਅਸੀਂ ਪ੍ਰਬੰਧ ਕਰ ਹੀ ਲਵਾਂਗੇ। ਗੁਰੂ ਰਾਮਦਾਸ ਜੀ ਨੇ ਉਸੇ ਵੇਲੇ ਬਖਸ਼ਿਸ਼ ਭਰੀ ਨਜ਼ਰ ਕਰਦਿਆਂ ਆਖਿਆ, ਕਹਿੰਦੇ ਭਾਈ ਸਾਹਿਬ, ਭਾਈ ਸਾਹਿਬ ਕਹਿ ਕੇ ਕਿਹਾ, ਕਹਿੰਦੇ ਅਸੀਂ ਨੌਵੇਂ ਜਾਮੇ 'ਚ ਆਵਾਂਗੇ ਜਦੋਂ ਤੁਹਾਡੀ ਗਰੀਬੀ ਸਾਰੀ ਖਤਮ ਹੋ ਚੁੱਕੀ ਹੋਵੇਗੀ। ਨੌਵੇਂ ਜਾਮੇ 'ਚ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੇ ਗ੍ਰਹਿ ਵਿਖੇ ਗਏ, ਉਦੋਂ ਇਹ ਪਰਿਵਾਰ ਬਹੁਤ ਅਮੀਰ ਤਰੀਨ ਪਰਿਵਾਰ ਸੀ ਤੇ ਮਾਲਾ ਮਾਲ ਸੀ, ਪੂਰਾ ਸੰਪੰਨ ਪਰਿਵਾਰ ਸੀ, ਕੋਈ ਮਾਇਆ ਦੀ ਕਮੀ ਨਹੀਂ ਸੀ। ਗੁਰੂ ਸਾਹਿਬ ਦੇ ਅਮਰ ਬੋਲ ਜਿਹੜੇ ਸਨ ਉਹ ਉਹਨਾਂ ਦੇ ਘਰ ਬਰਕਤਾਂ ਲੈ ਕੇ ਆਏ ਤੇ ਮਾਇਆ ਸਾਂਭੀ ਨਹੀਂ ਸੀ ਜਾਂਦੀ। ਤੇ ਗੁਰੂ ਘਰ ਨਾਲ ਸ਼ਰਧਾ। ਉਸ ਵੇਲੇ ਫਿਰ ਟੋਡਰਮੱਲ ਜਿਹੜਾ ਸੀ ਉਹ ਇਸ ਗੱਲ ਨੂੰ ਯਾਦ ਰੱਖਦਾ ਸੀ, ਪਿਤਾ ਪੁਰਖੀ ਗੱਲਾਂ ਉਹਦੇ ਕੋਲ ਸਾਖੀਆਂ ਦੇ ਤੌਰ 'ਤੇ ਪਹੁੰਚਦੀਆਂ ਰਹਿੰਦੀਆਂ ਸਨ ਕਿ ਗੁਰੂ ਸਾਹਿਬ ਦੀ ਏਡੀ ਮਿਹਰ ਹੈ ਤੇ ਜੋ ਕੁਛ ਹੈ ਗੁਰੂ ਘਰ ਦਾ ਹੀ ਹੈ। ਉਹਨੇ ਫਿਰ ਉਹ ਕੀਮਤ ਤਾਰ ਕੇ ਉਹ ਜ਼ਮੀਨ ਖਰੀਦੀ ਜਿਹੜੀ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਹੈ, ਤੇ ਉਹਦੇ 'ਤੇ ਉਹਨੇ ਮੁੱਲ ਲੈ ਕੇ ਤੇ ਦੇਹਾਂ ਦਾ ਸੰਸਕਾਰ ਕੀਤਾ। ਉਹ ਸਦਾ ਲਈ ਇਤਿਹਾਸ ਦੇ ਪੰਨਿਆਂ 'ਤੇ ਅਮਰ ਹੋ ਗਿਆ ਦੀਵਾਨ ਟੋਡਰਮੱਲ, ਨਾਲ ਮੋਤੀ ਰਾਮ ਮਹਿਰਾ, ਉਹਦਾ ਜ਼ਿਕਰ ਅਸੀਂ ਕਰ ਚੁੱਕੇ ਹਾਂ ਇੱਕ ਅਲੱਗ ਐਪੀਸੋਡ ਵਿੱਚ। ਹੁਣ ਅਗਲੇ ਪਾਤਰ ਦੀ ਗੱਲ ਕਰਦੇ ਹਾਂ। ਜਦੋਂ ਸਾਹਿਬਜ਼ਾਦਿਆਂ ਨੂੰ ਮੋਰਿੰਡਾ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਰਹੇ, ਕੁੰਮਾ ਮਾਸ਼ਕੀ ਕਰੀਮ ਬਖਸ਼ ਦਾ ਨਾਂ ਸੀ। ਕੁੰਮਾ ਮਾਸ਼ਕੀ ਕਹਿੰਦੇ ਸਨ, ਜਿਹਦਾ ਕੰਮ ਸੀ ਬੇੜੀ ਦੇ ਵਿੱਚ ਲੋਕਾਂ ਨੂੰ ਇੱਧਰ ਉੱਧਰ ਦਰਿਆ ਪਾਰ ਕਰਵਾਉਣਾ ਜਾਂ ਪੱਤਣ ਪਾਰ ਕਰਾਉਣਾ। ਉਹ ਗਰੀਬ ਆਪਣੀ ਝੁੱਗੀ ਵਿੱਚ ਲੈ ਗਿਆ। ਪ੍ਰਸ਼ਾਦਾ ਪਾਣੀ ਤਾਂ ਉਹ ਆਪ ਛੋਲਿਆਂ ਦੀ ਮੁੱਠ ਉਹਦੇ ਕੋਲ ਸੀ। ਪਤਾ ਲੱਗਾ ਲਾਗੇ ਹੀ ਰਹਿੰਦੀ ਬੀਬੀ ਲక్ష్ਮੀ ਬ੍ਰਾਹਮਣੀ ਨੂੰ। ਦੇਖੋ, ਉਪਦੇਸ਼ ਚੌਂ ਵਰਨਾਂ ਕੋ ਸਾਂਝਾ, ਸਿੱਖ ਧਰਮ ਜਿਹੜਾ ਉਹ ਸਾਰਿਆਂ ਲਈ ਸਾਂਝਾ ਹੈ, ਸਮਾਨ ਹੈ, ਇਹਦੇ ਦਰਵਾਜ਼ੇ ਹਰ ਇੱਕ ਲਈ ਖੁੱਲ੍ਹੇ ਨੇ। ਬੀਬੀ ਲక్ష్ਮੀ ਬ੍ਰਾਹਮਣੀ ਸੀ, ਉਹਦਾ ਨਾਂ ਹੀ ਲక్ష్ਮੀ ਬ੍ਰਾਹਮਣੀ ਸੀ। ਉਹਨੂੰ ਜਦੋਂ ਪਤਾ ਲੱਗਾ, ਗੁਰੂ ਘਰ ਦੀ ਸ਼ਰਧਾਲੂ ਸੀ, ਉਹਨੇ ਮੂੰਗੀ ਦੀ ਦਾਲ ਬਣਾਈ, ਤੇ ਹਲਕੇ ਹਲਕੇ ਪ੍ਰਸ਼ਾਦੇ ਬਣਾਏ ਬੜੀ ਸ਼ਰਧਾ ਨਾਲ, ਤੇ ਪ੍ਰਸ਼ਾਦੇ ਗਰਮਾ ਗਰਮ ਤੇ ਉਹ ਦਾਲ ਲੈ ਕੇ ਤੇ ਉਹ ਫਿਰ ਉੱਥੇ ਮਾਤਾ ਜੀ ਕੋਲ ਆਈ। ਮਾਤਾ ਜਗਤ ਮਾਤ ਗੁਜਰੀ ਜੀ ਨੂੰ ਕਿਹਾ ਕਿ ਆਪ ਵੀ ਛਕੋ ਤੇ ਇਹਨਾਂ ਲਾਲਾਂ ਨੂੰ ਪ੍ਰਸ਼ਾਦਾ ਛਕਾਓ, ਤੇ ਕੁਮੇ ਮਾਸ਼ਕੀ ਨੂੰ ਵੀ ਪ੍ਰਸ਼ਾਦਾ ਛਕਾਇਆ। ਇਹ ਉਹਦੀ ਬਹੁਤ ਵੱਡੀ ਸੇਵਾ ਹੈ। ਉਸ ਤੋਂ ਬਾਅਦ ਫਿਰ ਨੈਕਸਟ ਦੂਸਰੇ ਦਿਨ ਸਾਹਿਬਜ਼ਾਦਿਆਂ ਨੂੰ ਗੰਗੂ ਫੜਾ ਦਿੰਦਾ ਹੈ। ਉਹ ਮੋਰਿੰਡੇ ਦੀ ਕੁਤਵਾਲੀ 'ਚ ਮੁੰਤਕਿਲ ਹੋ ਜਾਂਦੇ, ਉੱਥੇ ਚਲੇ ਜਾਂਦੇ ਆ। ਉੱਥੋਂ ਫਿਰ ਉਹਨਾਂ ਨੂੰ ਲੈ ਜਾਂਦੇ ਆ ਸੂਬਾ ਸਰਹੰਦ ਵਜ਼ੀਰ ਖਾਂ ਦੇ ਜੋ ਸਿਪਾਹੀ ਨੇ ਜਾਂ ਫੌਜਦਾਰ ਨੇ। ਇਹ ਇੱਕ ਅਮਰ ਪਾਤਰ ਹੈ ਬੀਬੀ ਲక్ష్ਮੀ ਬ੍ਰਾਹਮਣੀ। ਇਸ ਤੋਂ ਬਾਅਦ ਆ ਜਾਓ ਜੀ, ਜਦੋਂ ਸਾਕਾ ਹੋ ਗਿਆ, ਉੱਥੋਂ ਗੁਰੂ ਸਾਹਿਬ ਨੂੰ ਫਿਰ ਪਤਾ ਕਿਵੇਂ ਲੱਗਾ? ਇਹ ਸੇਵਾ ਬੜੀ ਵੱਡੀ ਹੈ। ਇਹ ਸਾਰੇ ਸਾਕੇ ਦੀ ਖਬਰ ਇੱਕ ਮੁਸਲਮਾਨ ਨੂਰਾ ਘਾਹੀ, ਜਿਹੜਾ ਘਾਹ ਖੋਤਣ ਦਾ ਕੰਮ ਕਰਦਾ ਸੀ, ਉਹਨੂੰ ਸਾਰੀ ਗੱਲ ਦਾ ਪਤਾ ਸੀ। ਦੁਨਾ ਸਿੰਘ ਹਡੂਰੀਏ ਤੋਂ ਲੱਗਾ। ਉਹਨੇ ਗੁਰੂ ਸਾਹਿਬ ਨੂੰ ਸਾਰੀ ਵਿਥਿਆ ਸੁਣਾਈ ਤੇ ਗੁਰੂ ਸਾਹਿਬ ਨੇ ਕਾਹੀ ਦਾ ਇੱਕ ਨੇੜੇ ਬੂਟਾ ਸੀ, ਉਹਨੂੰ ਆਪਣੇ ਤੀਰ ਨਾਲ ਜ਼ੋਰ ਦੇ ਕੇ ਉਖਾੜ ਕੇ ਪਰੇ ਸੁੱਟਿਆ ਤੇ ਇਹ ਇੱਕ ਬੜੇ ਜਲਾਓ 'ਚ ਬਚਨ ਬੋਲੇ ਕਿ ਜ਼ੁਲਮ, ਅਨਿਆਂ ਤੇ ਬੇਇਨਸਾਫੀ ਤੇ ਟਿਕਿਆ ਇਹ ਜਿਹੜਾ ਰਾਜ ਨਹੀਂ, ਬਲਕਿ ਇਹ ਭ੍ਰਿਸ਼ਟਾਂ ਦਾ ਟੋਲਾ ਜਿਹੜਾ, ਇਹਦਾ ਗਲਬਾ ਛੇਤੀ ਹੀ ਖਤਮ ਹੋ ਜਾਏਗਾ। ਇਹਦੀਆਂ ਜੜ੍ਹਾਂ ਅੱਜ ਅਸੀਂ ਪੁੱਟ ਦਿੱਤੀਆਂ ਨੇ। ਇਹ ਵਾਕਈ ਬਾਬਾ ਬੰਦਾ ਸਿੰਘ ਬਹਾਦਰ ਨੇ ਜੜ੍ਹਾਂ ਪੁੱਟ ਵਿਖਾਈਆਂ ਕਿ ਖਾਲਸਾ ਰਾਜ ਸਥਾਪਿਤ ਕੀਤਾ। ਇਸ ਤੋਂ ਪਹਿਲਾਂ ਗੱਲ ਕਰਨੀ ਬਣਦੀ ਹੈ, ਬਹੁਤ ਵੱਡੀ ਸੇਵਾ ਹੈ ਗਨੀ ਖਾਂ ਤੇ ਨਬੀ ਖਾਂ ਦੋ ਭਰਾਵਾਂ ਦੀ, ਜਿਹੜੇ ਦਸਮ ਪਾਤਸ਼ਾਹ ਦੇ ਮਗਰ ਜਦੋਂ ਫੌਜ ਲੱਗੀ ਹੋਈ ਸੀ, ਜਦੋਂ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਛੱਡੀ ਹੈ ਤੇ ਉੱਚ ਦੇ ਪੀਰ ਬਣੇ ਹੈ। ਨੀਲ ਬਸਤਰ ਕਰ ਕੱਪੜੇ ਪਹਿਰੇ, ਤੁਰ ਪਠਾਣੀ ਅਮਲ ਕੀ ਆਸਾ ਦੀ ਵਾਰ ਚ ਆਉਂਦਾ। ਨੀਲੇ ਬਸਤਰ ਧਾਰਨ ਕਰਕੇ ਪਹਿਲਾਂ ਨੀਲੇ ਬਸਤਰ ਰੰਗਵਾਏ, ਫਿਰ ਪਹਿਨੇ, ਵਾਲ ਪਿੱਛੇ ਨੂੰ ਖਿਲਾਰੇ, ਉਹ ਭੇਸ ਬਣਾਇਆ ਤੇ ਉਹਨਾਂ ਨੇ ਡੋਲੀ 'ਚ ਚੁੱਕ ਕੇ ਗੁਰੂ ਸਾਹਿਬ ਨੂੰ ਉਹ ਲੈ ਕੇ ਆਏ। ਉਹਨਾਂ ਦੀ ਕਿੱਡੀ ਵੱਡੀ ਸੇਵਾ, ਰਾਹ 'ਚ ਤਲਾਸ਼ੀ ਵੀ ਹੋਈ। ਉਹਨਾਂ ਨੇ ਸਾਰੀਆਂ ਰੋਕਾਂ ਪਾਰ ਕਰਵਾ ਕੇ ਗੁਰੂ ਸਾਹਿਬ ਨੂੰ ਬਾਹਿਫਾਜ਼ਤ ਕਿੱਥੇ ਪਹੁੰਚਾਇਆ? ਗੁਰੂ ਕੇ ਅਨੰਨ ਸਿੱਖ ਸਨ ਭਾਈ ਗੁਲਾਬਾ ਤੇ ਪੰਜਾਬਾ। ਉਹਨਾਂ ਨੇ ਆਪਣੇ ਚੁਬਾਰੇ ਵਿੱਚ ਰੱਖਿਆ ਇੱਕ ਰਾਤ। ਉੱਥੇ ਗੁਰੂ ਸਾਹਿਬ ਨੂੰ ਆਣ ਕੇ ਬੇਨਤੀ ਕੀਤੀ ਕਿ ਗੁਰੂ ਸਾਹਿਬ, ਇਸ ਪਿੰਡ ਵਿੱਚ ਇੱਕ ਬੀਬੀ ਹੈ ਜਿਹੜੀ ਬੜੇ ਚਿਰਾਂ ਤੋਂ ਆਪ ਦੇ ਦਰਸ਼ਨਾਂ ਨੂੰ ਤਾਂਘਦੀ ਹੈ, ਹੁਣ ਤਾਂ ਬਹੁਤ ਬਿਰਧ ਹੋ ਚੁੱਕੀ ਹੈ। ਉਹਨੇ ਇੱਕ ਆਪ ਜੀ ਲਈ ਖੱਦਰ ਦਾ ਥਾਨ ਤਿਆਰ ਕੀਤਾ ਹੋਇਆ। ਗੁਰੂ ਸਾਹਿਬ ਆਪ ਜੀ ਦੇ ਉਹਨੇ ਇੱਕ ਬਸਤਰ ਤਿਆਰ ਕੀਤਾ ਹੋਇਆ ਜਿਹੜਾ ਆਪ ਉਹ ਭੇਟ ਕਰਨਾ ਚਾਹੁੰਦੀ ਸੀ, ਪਰ ਹੁਣ ਬਿਰਧ ਅਵਸਥਾ ਕਰਕੇ ਅੰਤਮ ਪੜਾਅ 'ਤੇ ਹੈ। ਗੁਰੂ ਸਾਹਿਬ ਆਪ ਚੱਲ ਕੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਉਹਦੇ ਘਰ ਗਏ, ਮਾਤਾ ਨੂੰ ਆਪਣਾ ਸਤਿਕਾਰ ਭੇਟ ਕੀਤਾ ਅਤੇ ਕਿਹਾ, ਮਾਤਾ ਅਸੀਂ ਆ ਗਏ ਹਾਂ, ਲਿਆਓ, ਅਸੀਂ ਉਡੀਕਦੇ ਹਾਂ, ਅਸੀਂ ਆਪ ਚੱਲ ਕੇ ਆਏ ਹਾਂ, ਲਿਆਓ ਸਾਡਾ ਜੋ ਬਸਤਰ ਹੈ ਸਾਨੂੰ ਦਿਓ। ਅਤੇ ਗੁਰੂ ਸਾਹਿਬ ਨੇ ਬਸਤਰ ਗ੍ਰਹਿਣ ਕਰਕੇ ਮਾਤਾ ਨੂੰ ਅਸੀਸਾਂ ਬਖਸ਼ੀਆਂ ਅਤੇ ਉਹ ਵੀ ਇਤਿਹਾਸ ਦੇ ਪੰਨਿਆਂ 'ਤੇ ਮਾਤਾ ਅਮਰ ਹੋ ਗਈ। ਇਸ ਐਪੀਸੋਡ ਦੇ ਸਮਾਪਨ 'ਤੇ, ਇਹਨੂੰ ਯਾਨੀ ਸਮਾਪਤ ਕਰਨ ਤੋਂ ਪਹਿਲਾਂ, ਵਾਈਂਡ ਅਪ ਕਰਨ ਤੋਂ ਪਹਿਲਾਂ ਇੱਕ ਬਹੁਤ ਮਹੱਤਵਪੂਰਨ ਪਾਤਰ ਦਾ ਜ਼ਿਕਰ ਕਰਨਾ ਬਣਦਾ ਹੈ, ਰਾਏ ਅਜ਼ੀਜ਼ੁੱਲਾ ਖਾਂ। ਰਾਏਕੋਟ ਰਿਆਸਤ ਸੀ ਮੁਸਲਮਾਨਾਂ ਦੀ, ਇਹ ਮਲੇਰਕੋਟਲਾ, ਰਾਏਕੋਟ ਵਗੈਰਾ ਮੁਸਲਮਾਨਾਂ ਦੀ ਰਿਆਸਤਾਂ ਸਨ, ਮੁਸਲਮਾਨਾਂ ਦੀ ਬਹੁ ਗਿਣਤੀ ਸੀ। ਗੁਰੂ ਸਾਹਿਬ ਫਿਰ ਉੱਥੇ ਜਾਂਦੇ ਨੇ। ਰਾਏ ਅਜ਼ੀਜ਼ੁੱਲਾ ਖਾਂ ਜਿਹੜਾ ਸੀ ਗੁਰੂ ਘਰ ਦਾ ਸ਼ਰਧਾਲੂ ਸੀ। ਦੇਖੋ, ਗੁਰੂ ਘਰ ਦਾ ਪੈਗਾਮ ਹੀ ਸਾਰਿਆਂ ਨੂੰ ਆਪਣੀ ਬੁੱਕਲ ਵਿੱਚ ਲੈਣ ਵਾਲਾ ਹੈ। ਅਤੇ ਉੱਥੇ ਗੁਰੂ ਸਾਹਿਬ ਕਾਫੀ ਲੰਮਾ ਅਰਸਾ, ਕੋਈ ਰਸਤੇ ਨੇ 2.5-3 ਮਹੀਨੇ ਉੱਥੇ ਰਹੇ ਅਤੇ ਉਹਨੇ ਬਹੁਤ ਸੇਵਾ ਕੀਤੀ ਗੁਰੂ ਸਾਹਿਬ ਦੀ। ਔਰ ਉੱਥੇ ਕੋਈ ਫੜਕ ਨਹੀਂ ਸੀ ਸਕਦਾ, ਉੱਥੇ ਕੋਈ ਪਹੁੰਚ ਨਹੀਂ ਸੀ ਸਕਦਾ, ਕਿਸੇ ਦੀ ਜ਼ਰੂਰਤ ਨਹੀਂ ਸੀ ਕਿ ਉੱਥੇ ਜਾ ਕੇ ਤਲਾਸ਼ੀ ਲੈਣ ਜਾਵੇ ਜਾਂ ਬਾਹਿਫਾਜ਼ਤ ਗੁਰੂ ਸਾਹਿਬ ਨੂੰ ਉੱਥੇ ਉਹਨੇ ਰੱਖਿਆ, ਸੇਵਾ ਕੀਤੀ, ਆਪਣੇ ਧੰਨ ਭਾਗ ਸਮਝੇ, ਸਾਰੇ ਪਰਿਵਾਰ ਨੇ ਸੇਵਾ ਕੀਤੀ। ਜਿਹੜੇ ਸਿੱਖ ਮਿਲਣਾ ਚਾਹੁੰਦੇ ਸਨ ਉਹ ਵੀ ਆ ਕੇ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਦੇ ਸਨ। ਔਰ ਜਦੋਂ ਗੁਰੂ ਸਾਹਿਬ ਉੱਥੋਂ ਰਵਾਨਾ ਹੋਏ ਦੀਨਾ ਕਾਂਗੜ ਵਾਸਤੇ, ਅਤੇ ਗੁਰੂ ਸਾਹਿਬ ਦੇ ਕੋਲ ਇੱਕ ਬਹੁਤ ਕੀਮਤੀ ਚੀਜ਼ ਸੀ, ਗੰਗਾ ਸਾਗਰ, ਇੱਕ ਸੁਰਾਹੀ ਸੀ, ਬਹੁਤ ਵਿਚਿੱਤਰ ਉਹਦੀ ਗਾਥਾ ਹੈ, ਉਹ ਕਿਤੇ ਫੇਰ ਤੁਹਾਡੇ ਨਾਲ ਸਾਂਝੀ ਕਰਾਂਗੇ। ਉਹ ਨਿਸ਼ਾਨੀ ਪਿਆਰ ਵਿੱਚ ਆਣ ਕੇ ਅਸੀਸ ਦੇ ਤੌਰ 'ਤੇ ਉਹ ਰਾਏ ਕੱਲਾ ਜਿਹੜਾ ਸੀ ਉਹਦੇ ਬਜ਼ੁਰਗਾਂ ਨੂੰ ਭੇਟ ਕੀਤੀ। ਉਹ ਨਿਸ਼ਾਨੀ ਉਹਨਾਂ ਨੇ ਆਪਣੀ ਜਾਨ ਨਾਲੋਂ ਵੀ ਪਿਆਰੀ ਸਮਝ ਕੇ ਸਾਂਭ ਕੇ ਰੱਖੀ ਹੋਈ ਹੈ ਅਤੇ ਬੜੀ ਵਿਚਿੱਤਰ ਉਹ ਕਲਾਕ੍ਰਿਤੀ ਹੈ। ਉਹਦੇ ਦਰਸ਼ਨ ਉਹਨਾਂ ਨੇ ਬਾਹਰਲੇ ਦੇਸ਼ਾਂ ਵਿੱਚ ਵੀ ਕਰਾਏ ਨੇ। ਉਹਨਾਂ ਦੇ ਪਰਿਵਾਰ ਵਿੱਚੋਂ, ਰਾਏ ਅਜ਼ੀਜ਼ੁੱਲਾ ਖਾਂ ਦੇ ਪਰਿਵਾਰ ਚੋਂ ਜਿਹੜੇ ਹੁਣ ਪਿਛਲੀ ਲੋਕ ਸਭਾ ਜਿਹੜੀ ਉਹਨਾਂ ਦੀ ਹੈਗੀ ਪਾਰਲੀਮੈਂਟ, ਉਹਦੇ ਮੈਂਬਰ ਵੀ ਰਹੇ ਅਜ਼ੀਜ਼ੁੱਲਾ ਖਾਂ। ਉਹ ਸੰਗਤਾਂ ਨੂੰ ਬਾਹਰਲੇ ਦੇਸ਼ਾਂ 'ਚ ਵੀ ਦਰਸ਼ਨ ਕਰਾਉਂਦੇ ਜਾ ਕੇ ਕਰਾਉਂਦੇ ਰਹਿੰਦੇ ਨੇ। ਇੱਥੇ ਭਾਰਤ ਵਿੱਚ ਵੀ ਲਿਆ ਕੇ ਦਰਸ਼ਨ ਕਰਾਇਆ, ਉਹਦੀ ਤਸਵੀਰ ਵੀ ਮਿਲ ਜਾਂਦੀ ਹੈ। ਇਹ ਸਾਰੇ ਜਿਹੜੇ ਪਾਤਰ ਨੇ, ਇਹਨਾਂ ਦੀ ਗੁਰੂ ਘਰ ਪ੍ਰਤੀ ਸੇਵਾ ਜਿਹੜੀ ਹੈ, ਬੀਬੀ ਹਰਸ਼ਰਨ ਕੌਰ ਤੋਂ ਲੈ ਕੇ ਕਿ ਰਾਏ ਅਜ਼ੀਜ਼ੁੱਲਾ ਖਾਂ ਜਾਂ ਰਾਏਕੋਟ ਦੇ ਜਿਹੜੇ ਮੁਗਲ ਰਿਆਸਤ ਦੇ ਮਾਲਕ ਸਨ, ਉਹਨਾਂ ਤੱਕ ਇਹ ਇੱਕ ਪਾਤਰਾਂ ਦੀ ਲਿਸਟ ਹੈ, ਇੱਕ ਪਾਤਰਾਂ ਦੀ ਲੜੀ ਹੈ, ਜਿਨ੍ਹਾਂ ਨੇ ਗੁਰੂ ਘਰ ਦੀ ਸੇਵਾ ਕੀਤੀ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਤੇ ਜਦੋਂ ਤੱਕ ਇਹ ਕਾਇਨਾਤ ਰਹੇਗੀ, ਦੁਨੀਆ ਰਹੇਗੀ, ਸਿੱਖ ਪੰਥ ਇਹਨਾਂ ਦਾ ਪੂਰਨ ਤੌਰ 'ਤੇ ਸਤਿਕਾਰ ਕਰਦਾ ਰਹੇਗਾ ਔਰ ਇਹਨਾਂ ਨੂੰ ਨਤਮਸਤਕ ਹੁੰਦਾ ਰਹੇਗਾ। ਐਪੀਸੋਡ ਦਾ ਸਮਾਂ ਹੁੰਦਾ ਸਮਾਪਤ। ਇਸ ਦੇ ਨਾਲ ਹੀ ਐਪੀਸੋਡ ਸਮਾਪਤ ਕਰਨ ਦੀ ਸਾਨੂੰ ਆਗਿਆ ਦਿਓ। ਅਗਲਾ ਐਪੀਸੋਡ ਲੈ ਕੇ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ। ਤਦ ਤੱਕ ਵੇਖਦੇ ਰਹੋ ਆਪਣਾ ਹਰਮਨ ਪਿਆਰਾ ਚੈਨਲ ਦਾ punjab ਟਾਕਸ। ਬਹੁਤ ਬਹੁਤ ਸ਼ੁਕਰੀਆ।